ਹੈ ਨੀ ਪ੍ਰੀਤ।
ਹਾਂ ਦੀਦੀ।
ਕੀ ਕਰੀਏ? ਜੱਬ ਖਾਨਾ ਜਾਂ ਲੈ ਆਪਣਾ।
ਦੀਦੀ, ਇੱਧਰ ਵੇ, ਇੱਧਰ ਵੇ, ਇੱਧਰ ਵੇ, ਕਿੰਨੀ ਭੰਡੋਰ ਮਾਂਜਣ ਵਾਲੀ ਪਈ ਤੇ ਮੈਂ ਅੰਦਰ ਬਾਹਰ ਜਾਵਾਂ ਕਿ ਅੰਦਰ ਜਾਵਾਂ? ਕਦੀ ਮੈਨੂੰ ਚਾਹ ਦਾ ਸੁਨਾਹ ਦੇ ਦਿੰਦੇ ਤੇ ਕਦੀ ਪਾਣੀ ਦਾ ਦੇ ਦਿੰਦੇ।
ਕਿੱਥੋਂ ਦੱਸ, ਮੈਂ ਤੇ ਅੱਗੇ ਆਖਣ ਦੀ ਵਰੇ ਵਰੇ ਦੇ ਦਿਨ ਮੈਂ ਕਦੋਂ ਆਨੀ, ਹੁਣ ਤੈਨੂੰ ਪਤਾ ਤਾਂ ਹੈਗਾ ਬਸ ਸੁਭਾਅ ਇਹਦੇ ਦਾ, ਆਖੀ ਦਾ ਫੇਰ ਕਰੂਗੀ।
ਵੇਲਾ ਸਿਆਣੀ ਬਿਆਣੀ ਹੈਗੀ, ਇੰਨਾ ਨਹੀਂ ਪਤਾ ਲੱਗਦਾ ਵੀ ਵਰੇ ਵਰੇ ਦਾ ਦਿਨ ਤੇ ਮੈਂ ਘਰੇ ਰਵਾਂ।
ਉਹ ਤੇ ਤੈਨੂੰ ਆਨੀ ਵੀ ਚੁੱਕ ਪਰਸ ਤੇ ਲੈ ਕੇ ਦੋਵੇਂ ਨਿਆਣੇ ਤਾਂ ਆਣ ਵੜੀ ਐ।
ਆਵੇ ਕਿੰਨੇ ਭਾਂਡੇ ਮਾਂਜਣ ਵਾਲੇ, ਸਵੇਰ ਦੀ ਰੋਟੀ ਵਾਲੇ ਵੀ ਭਾਂਡੇ ਪਏ। ਮੈਂ ਆਖਣੀ ਦਵਾ ਦਵ ਤੁਹਾਡੇ ਨਾਲ ਤੜਕਾ ਚੜਾ ਕੇ ਤੇ ਚੱਲ ਭਾਂਡੇ ਹੁੰਨੀ, ਤੇ ਮੈਨੂੰ ਕੀ ਪਤਾ ਇਹਨੇ ਮੈਡਮ ਨੇ ਆਣ ਕੇ ਬਹਿ ਜਾਣਾ।
ਹੁਣ ਉਹਨੇ ਵੀ ਚਾਹ ਤੇ ਪੀ ਲਈ ਆ ਤੇ ਰੋਟੀ ਰਾਟੀ ਦਾ ਨਹੀਂ ਪਤਾ, ਖਾਣੀ ਹੋਣੀ ਆ।
ਹੁਣ ਤੇ ਕਿਹੜੇ ਟਾਈਮ ਦੀ ਰੋਟੀ ਖਾਣੀ? ਉੱਤੋਂ ਤਾਂ ਦੁਪਹਿਰ ਦਾ ਟਾਈਮ ਹੋਇਆ, ਨਾ ਬੰਦਾ ਦੁਪਹਿਰ ਦੀ ਬਣਾਉਣ ਜੋਗਾ ਤੇ ਨਾ ਸ਼ਾਮਾਂ ਦੀ ਬਣਾਉਣ ਜੋਗਾ।
ਹੁਣ ਕਰਮ ਤੇ ਪ੍ਰੀਤ, ਤੂੰ ਮੇਰੇ ਨਾਲ ਕਾਹਦਾ ਕਰਦੀ? ਮੈਂ ਕਿਹੜਾ ਉਹਨੂੰ ਫੋਨ ਕੀਤਾ ਵੀ ਤੂੰ ਆ, ਹੈਂ?
ਆਹੋ, ਵੀ ਬੰਦੇ ਨੂੰ ਆਪੋ ਸ਼ਰਮ ਚਾਹੀਦੀ ਹੈ, ਕਿਹੜੀ ਨਿਆਣੀ ਹੈ।
ਵਰੇ ਵਰੇ ਦੇ ਦਿਨ ਮੈਂ ਤਾਂ ਘਰਾਂ ਦੇ ਕੰਮ ਨਹੀਂ ਮੁੱਕਦੇ ਤੇ ਤੂੰ ਉੱਥੇ ਨਿਆਣਿਆਂ ਨੂੰ ਲੈ ਕੇ ਬਹਿ ਤੇ ਉਹਨਾਂ ਨੂੰ ਕੋਈ ਚੀਜ਼ ਬਣਾ ਕੇ ਮਾਂ ਕਈ ਕੁਛ ਤੇ ਸੱਸ ਤੇਰੀ ਦੀ ਉੱਧਰ ਲੰਮੀ ਪਾ ਕੀ ਕਰੂ?
ਆਹ ਮੈਂ ਵੀ ਨਾ ਕੰਨੀ ਮੁਸਕਾਉਣ ਦੀ ਮਾਰੀ ਤੇ ਐਂ ਨੂੰ ਨਿਕਲ ਆਉਂਦੀ।
ਹੈਂ, ਤੇ ਇਹ ਇੱਥੇ ਖਾਣ ਆਣ ਵੜਦੀ।
ਉਹ ਅਗਲੇ ਆਂਦੇ ਹੋਣੇ।
ਆਂਦੀ ਆ ਇਹ ਤੁਸੀਂ ਤੇ ਵੜੀਆਂ ਨੀ, ਤੈਨੂੰ ਪਤਾ ਤਾਂ ਹੈਗਾ, ਮੈਂ ਕਿਹਾ ਧੁੱਪ ਤੇ ਲੱਗਦੀ ਨੀ ਆ, ਕੀ ਆਉਣਾ ਸੀ ਕਿਤੇ ਆਪ।
ਹਾਂ।
ਮੈਂ ਇਹ ਉਹਦੇ ਵੀ ਆਏ ਹੋਣਗੇ ਤੇ ਮੈਂ ਨਾ ਉਹ ਗਈ ਸੀ ਕੱਲ ਆਪਣੇ ਮਾਮੇ ਦੀ ਕੁੜੀ ਕੋਲ, ਹੋਰ ਤੇ ਕੋਈ ਲੋਹੜੀ ਲਾੜੀ ਸਾਡੀ ਕੋਈ ਨਹੀਂ ਆਈ।
ਅੱਜ ਕੱਲ੍ਹ ਦੀਦੀ ਤੈਨੂੰ ਪਤਾ ਆਪਣੇ ਘਰੇ ਹੀ ਲੋਹੜੀਆਂ ਹੁੰਦੀਆਂ ਵਾ, ਕੋਈ ਨਹੀਂ ਕਿਸੇ ਦੇ ਆਉਂਦਾ, ਅੱਜ ਕੱਲ੍ਹ ਟਾਈਮ ਹੀ ਨਹੀਂ ਹੈਗਾ ਕਿਸੇ ਕੋਲ।
ਨਾ ਨਾ, ਉਹੀ ਤੇ, ਪਰ ਇਹ ਨਹੀਂ ਨਾ ਸਮਝਦੀ ਆਉਣ ਵਾਲੀ ਜੁੱਤੀ ਵੇ ਕਰੇ ਕੀ ਕਰੂ।
ਮੈਂ ਫਿਰ ਭਾਂਡੇ ਮਾਂਜਾਂ ਕਿ ਬਾਹਰ ਜਾਵਾਂ ਉਹਦੇ ਕੋਲ, ਮੈਡਮ ਕੋਲ ਜਾ ਕੇ ਬਵਾਂ?
ਤੂੰ ਵੇਖ ਲੈ ਕੀ ਕਰਨਾ ਇਹ, ਕੱਪੜੇ ਕੁਪੜੇ ਵੀ ਪਾਉਣੇ ਆ।
ਮੈਂ ਤਾਂ ਦੀਦੀ ਲੱਗੀ ਭਾਂਡੇ ਮਾਂਜਣ, ਮੇਰੇ ਕੋਲ ਤਾਂ ਟਾਈਮ ਨਹੀਂ ਹੋਇਆ ਉਹਦੇ ਲਾਗੇ ਬਹਿਣ ਦਾ। ਉਹਦੇ ਲਾਗੇ ਬੈਠੀਆਂ ਰਹੀਆਂ ਤੇ ਉਹ ਬੰਦੇ ਆ ਕੇ ਘਰੋਂ ਤੇ ਉਹਨਾਂ ਨੇ ਕਹਿਣਾ ਕੀ ਸਬਜ਼ੀਆਂ ਬਣਾਈਆਂ ਨੇ।
ਉਹਨੂੰ ਮੇਰਾ ਵੀ ਕਿਹੜਾ ਫਿਰ ਹੈਗਾ ਵਾ, ਹੁਣ ਮੈਂ ਕੋਈ ਗੰਢਾ ਟੋਟਾ ਲੱਗ ਕੇ ਰੱਖ ਕੇ ਤੇ ਇੰਨੀ ਚੀਰ ਜਿਹੜਾ ਚੀਰੂਗੀ।
ਦਵਾ ਦਵ ਨਾ ਚੀਰ ਕੇ ਤੇ ਅੰਦਰ ਲੈ ਆਓ, ਗੱਲੀ ਨਾ ਲੱਗੋ ਉਹਦੇ ਨਾਲ।
ਨਹੀਂ ਨਹੀਂ, ਮੈਂ ਤੇ ਆਪ ਦੋ ਸਬਜ਼ੀਆਂ ਤਾਂ ਮੈਂ ਤੜਕਾ ਲਾਉਂਦੀ ਦਵਾ ਦਾ, ਚਾਹ ਪਿਆ ਤੀ ਆ ਹੁਣ ਰੋਟੀ ਹੁਣ ਕੀਤਾ ਮੇਰੇ ਤਾਂ ਨਿੱਕੇ ਨਿੱਕੇ ਆ ਤੇ ਰਾਤ ਨੂੰ ਰੋਟੀ ਖਵਾ ਦੂੰਗੀ।
ਲਿਆ ਮੈਂ ਦਵਾ ਦਵ ਭਾਂਡੇ ਮਾਂਜ। ਉਧਰੋਂ ਨਿਆਣਿਆਂ ਵੀ ਖੇਡ ਕੇ ਆ ਜਾਣਾ, ਉਹਨਾਂ ਨੂੰ ਵੀ ਨਵਾਉਣਾ ਧਵਾਉਣਾ ਅਕਸਰ।
ਆ ਗਈ।
ਮੇਰੀ ਜਾਨ ਨਿਕਲਣ ਡਈ ਕੱਲੀ ਦੀ ਬੈਠੀ ਦੀ। ਜਾਓ ਜਾ ਕੇ ਬਹਿ ਜਾਓ, ਕਿਤੇ ਜੀ ਨਹੀਂ ਲੱਗਦਾ ਹੋਣਾ ਕੱਲੀ ਤੇਰਾ।
ਆ ਗਈ, ਆ ਗਈ। ਕੀ ਕਰੇ ਬੰਦਾ, ਹੈ ਕਿ ਨਾ ਮਾਤੇ ਨੇ ਮਾਰ ਹੀ ਛੱਡੀ, ਮਾਰ ਹੀ ਛੱਡੀ।
ਤੇ ਮੈਂ ਮਾਂਜਦੀ ਆ।
ਆ ਵੀ ਗਲਾਸੀਆਂ ਝੂਠੀਆਂ ਹੀ ਲੱਗਦੀਆਂ।
ਹਾਂ, ਨਹੀਂ ਮੈਂ ਮਾਂਜਦੀ ਭਾਂਡੇ, ਤੁਸੀਂ ਜਾਓ ਸਾਂਭੋ ਉਹਨੂੰ ਦਵਾ।
ਆ ਵੀ ਬੇਬੀ ਇੰਨੀ ਭੰਡੀਰ ਹੋ ਜਾਂਦੀ ਹੈ ਰੋਜ਼ ਮਾਂ ਦੇ ਸਾਰੇ ਮਾੜੇ ਦੇ ਵਿਆਹ ਜਿੰਨੇ ਤਾਂ ਸਾਡੇ ਭਾਂਡੇ ਹੋ ਜਾਂਦੇ ਰੋਜ਼, ਤੇ ਫਿਰ ਆਂਦੀ ਇਹ ਕੀ ਕਰਦੀਆਂ ਨੇ, ਫੋਨ ਨਹੀਂ ਕਰਦੀਆਂ, ਫਲਾਨ ਨਹੀਂ ਕਰਦੀਆਂ, ਸਿਰ ਖੁਰਕਣ ਤਾਂ ਸਾਡਾ ਹੁੰਦਾ ਨਹੀਂ।
ਦੀਦੀ ਅੱਜ ਦੱਸਣ ਤੇ ਡਈ ਆ। ਆਹੋ। ਨਿਆਣੇ ਨੀ ਨਾ ਵੇਂਦੀ ਆਪਣੇ ਤੇ ਓਡੇ ਜੀ ਓਦੀ ਆਪ ਤੇ ਓਡੇ ਨਿਆਣੇ ਹੋਏ ਆ ਤੇ ਸੌਖਾ ਆਉਂਦਿਆ ਵਾ, ਤੇ ਸਾਡੇ ਤੇ ਨਿੱਕੇ ਨਿੱਕੇ ਨਿਆਣੇ ਤੇ ਨਿਆਣੇ ਤੇ ਮਿੰਟ ਚ ਖਲਾਰਾ ਪਾ ਦਿੰਦੇ।
ਚੱਲ ਕੋਈ ਨਹੀਂ ਗਾ, ਤੂੰ ਖਾ ਲੈ, ਜੇ ਆ ਹੀ ਗਈ ਆ ਤੇ ਹੁਣ ਕੀ ਕਰ ਲੈਣਾ, ਕਰਨਾ ਤੇ ਪੈਣਾ ਹੀ ਆ।
ਹਾਂ।
ਲੈ ਮੈਂ ਵੇਖਾਂ ਗੰਢਾ ਟੋਟਾ ਚੀਰਿਆ।
ਚਲ ਤੁਸੀਂ ਸਾਂਭੋ ਉਹਨੂੰ, ਮੈਂ ਭਾਂਡੇ ਮਾਂਜ ਕੇ ਆਉਂਦੀ ਸਾਰੇ ਬਾਹਰ, ਚੰਗਾ?
ਚੰਗਾ।
ਸਾਰੇ ਭਾਂਡੇ ਚੰਗੀ ਤਰ੍ਹਾਂ ਇੱਕ ਵਾਰੀ ਸਾਫ਼ ਕਰ ਲਾਂ, ਰਸੋਈ ਤੇ ਸਾਫ਼ ਕਰੀਏ। ਇਹਨੇ ਮੈਡਮ ਨੇ ਤੇ ਕੱਲ ਤੱਕ ਰਹਿਣਾ, ਇੱਥੇ ਤੇ ਇਹੋ ਕੁਛ ਹੀ ਚੱਲਦਾ ਰਹਿਣਾ। ਭਾਂਡੇ ਮਾਂਜਾਂ। ਇਹ ਤੇ ਮੈਡਮ ਵਿਹਲੀ, ਇਹ ਤੇ ਸੁਣਾ ਦੇਣ ਡਈ ਕਿ ਮੈਂ ਕੱਲ ਤੱਕ ਇੱਥੇ ਹੀ। ਦੱਸ ਬੰਦਾ ਸੰਗਰਾਂਦ ਸਵੇਰੇ ਵਰੇ ਵਰੇ ਵਾਲਾ ਦਿਨ ਤੂੰ ਇੱਥੇ ਕੱਢਣਾ, ਤੇ ਸ਼ਰਮ ਦਾ ਘਾਟਾ ਨਹੀਂ।
ਯਾ ਕੁੜੀ ਪਾਣੀ ਮੰਗੀ ਜਾਂਦੀ ਫੇਰ।
ਅੱਛਾ, ਤੂੰ ਮੈਡਮ ਕਾਹਲੀ ਵਾਜਾਂ ਮਾਰਨ ਡਈ ਸੀ ਭਲਾ?
ਉਹ ਵੀ ਵਾਜਾਂ ਮਾਰੀ ਜਾਂਦੀ, ਗੰਢੇ ਚੀਰ ਤੇ ਫਿਰ ਪਤਾ ਨੀ ਕੌਣ ਕੌਣ ਵਹਿਮ ਕਰਦੀ ਆ ਵੀ ਖਰੇ ਕੀ ਕਰਦੀਆਂ। ਹੁਣ ਦੱਸ ਜੇ ਤੂੰ ਆ ਗਈ, ਮਾੜੀ ਚੰਗੀ ਬਣਾ ਕੇ ਖਵਾਵਾਂਗੇ, ਭੁੱਖੀ ਤੇ ਨਹੀਂ ਬਿਠਾਉਂਦੇ।
ਆਹੋ, ਪਤਾ ਤੇ ਤੈਨੂੰ ਸਾਰਾ ਹੀ ਹੈ। ਆਹੋ, ਪਤਾ ਤੈਨੂੰ ਸਾਰਾ ਹੀ ਹੈ ਤੇ ਮੂੰਹ ਮੱਥੇ ਵੱਟਦੀਆਂ ਤੇ ਤੀਜੇ ਦਿਨ ਆਣ ਕੇ ਝੋਲਾ ਚੁੱਕ ਕੇ ਤੇ ਇੱਥੇ ਆ ਗਈ।
ਨਹੀਂ ਫਿਰ ਕਹੀਏ ਨਾ ਚੁਗਲੀ ਹੋ ਜਾਂਦੀ ਗੱਲ ਨਹੀਂ ਤੇ ਨਹੀਂ ਰਾਤ ਨੂੰ ਵੇਖ ਕੇ ਆਈ ਕਿ ਅੱਜ ਵੀ ਚੰਗਾ ਬਣਾਉਣਾ, ਘਰੇ ਬਣਾਉਣ ਦੀ ਮਾਰੀ ਕੰਮ ਚੋਰ ਦੀ ਤੇ ਲੈ ਕੇ ਨਿਆਣੇ ਨੇ ਵੇਖੀ ਚੱਪਲਾਂ ਹੀ ਪਾ ਕੇ ਲੈ ਆਈ ਇੱਕ ਨੂੰ।
ਆਹ ਆਪ ਦੀ ਜੁੱਤੀ ਵੇਖੀ?
ਆਹੋ, ਆਪ ਜੁੱਤੀ ਦਿੱਤਾ ਜੁੱਤਾ ਤੇ ਮੈਂ ਭਾਵੇਂ ਲੱਤ ਤੜਾ ਕੇ ਤੇ ਇੱਥੇ ਆ ਕੇ ਬਹਿ ਜੀ।
ਪਤਾ ਲੱਗਿਆ ਆਹ 1200 ਦੀ, ਸ਼ਰਮ ਨਹੀਂ ਆਉਂਦੀ? ਮੈਂ ਤੈਨੂੰ 1200 ਦੀ ਜੁੱਤੀ ਪਾਉਂਦੀ ਨੂੰ।
ਹੂੰ। ਚੱਲ ਕੋਈ ਨਹੀਂ, ਤੂੰ ਕਰ, ਮੈਂ ਜਾਵਾਂ ਉਹਦੇ ਕੋਲ।
ਨਿਆਣਿਆਂ ਨੂੰ ਚੱਪਲਾਂ ਜਾ ਦੀਦੀ ਜਾ, ਉਹਦੀਆਂ ਸੁਣਦੀ ਆਂ। ਚੱਲ ਦਵਾ ਨਾ ਮੰਨ ਜਾ, ਮੈਂ ਵੀ ਭਾਂਡੇ ਤੇ ਵਿਹਲੀ ਹੋਵਾਂ ਵਿੱਚੋਂ। ਇੱਥੇ ਤੇ ਇਹੋ ਕੁਛ ਹੀ ਰਹਿਣਾ, ਜਿੰਨਾ ਚਿਰ ਜ਼ਿੰਦਗੀ ਓਨਾ ਕੁਛ ਹੁਣ ਫਿਰ ਇਹੋ ਕੁਛ ਚੱਲਦਾ ਰਹਿਣਾ, ਵਾਧੇ ਘਾਟੇ ਹੁੰਦੇ ਰਹਿੰਦੇ ਜ਼ਿੰਦਗੀ 'ਚ। ਚੱਲ।
ਸਾਰੇ ਗੰਢੇ ਗੁੰਡੇ ਮੈਂ ਚੀਰਤੇ ਤੇ ਹਜੇ ਤੱਕ ਨਹੀਂ ਆਈਆਂ ਅੰਦਰੋਂ।
ਲੈ ਕਰਮਾ, ਅਚਾਰ ਕੋ ਚੀਰ ਦੇ ਵੱਧ।
ਭਾਬੀ, ਸਾਰੇ ਮੈਂ ਤੁਹਾਡੇ ਸਮਾਨ ਚੀਰ ਦਿੱਤਾ, ਤੁਸੀਂ ਇੰਨਾ ਚਿਰ ਅੰਦਰ ਹੀ ਲਾਈਆਂ।
ਨਹੀਂ ਅੰਦਰੇ ਤੈਨੂੰ ਪਤਾ ਸਾਡੇ ਸਾਰੇ ਹੀ ਭਾਂਡੇ ਮਾਂਜਣ ਵਾਲੇ ਪਏ ਸੀਗੇ। ਤੈਨੂੰ ਆਪਦੇ ਵੀਰ ਹੋਣਾ ਦਾ ਸੁਭਾਅ ਦਾ ਪਤਾ ਹੀ ਹੈ, ਦੋ ਬੰਦੇ ਰਲ ਐਵੇਂ ਬਿਠਾ ਛੱਡਦੇ, ਉਹਨਾਂ ਨੂੰ ਵੀ ਰੋਟੀ ਪਾਣੀ ਨਾਲ ਖਵਾਇਆ ਹੈ।
ਤੇ ਦੋ ਜਾਣੀਆਂ ਭਾ ਤੇ ਦੋ ਜਾਣੀਆਂ ਭਾਬੀ, ਤੁਹਾਡਾ ਕੰਮ ਹੀ ਨਹੀਂ ਨਿਬੜਦਾ ਗਾ।
ਕਿੱਥੇ ਤੈਨੂੰ ਪਤਾ ਦੋ ਜਾਣੀਆਂ, ਚਾਰ ਸੁੱਖ ਨਾਲ ਨਿਆਣੇ ਨਿੱਕੇ ਨਿੱਕੇ ਹੈ, ਤੇ ਜੇ ਕੰਮ ਕਰਨ ਲੱਗੀਏ ਤਾਂ ਸਾਰੀ ਦਿਹਾੜੀ ਨਹੀਂ ਆਂਦੇ ਨਿਬੜਦਾ, ਤੇ ਜੇ ਨਾ ਕਰੀਏ ਤਾਂ ਕੋਈ ਵੀ ਨਹੀਂ।
ਆਹ ਗੰਢੇ ਨਾ ਖਿਲਾਰ ਤੇ ਫੜੋ ਇਹਨੂੰ।
ਤੂੰ ਫਿਰ ਸਾਰਾ ਕਰ ਰਹੀ ਹੈ ਕਰਦਾ ਕਿ ਸੱਸ ਨੇ ਕਰ ਲੈਣਾ ਮਗਰੋਂ?
ਨਹੀਂ ਭਾਬੀ, ਮੈਂ ਸਾਗ ਸੂਗ ਤੇ ਕੱਲ ਬਣਾ ਲਿਆ ਸੀ ਤੇ ਖੀਰ ਮੈਂ ਸਵੇਰੇ ਬਣਾਈ ਤੇ ਖਿਚੜੀ ਮੰਮੀ ਆਂਦੀ ਸੀ ਮੈਂ ਬਣਾ ਲੂੰਗੀ।
ਨਾ ਕਰ ਪੁੱਤ, ਖਰਾਬ ਕਰਨਾ ਕਰਮੋ ਇੱਕ ਤੇ ਨਾ ਜੇ ਨਹੀਂ ਨਿਕਲਦਾ ਤੇ ਨਹੀਂ ਨਿਕਲਦਾ।
ਹਾਂਜੀ।
ਅੱਜ ਤੇ ਇੰਨੀ ਗਰਮੀ ਲੱਗਣ ਡਈ ਮੈਂ ਤੇ ਜੀ ਨਾ ਕਰ ਪੁੱਤ,
ਭਾਬੀ ਫੜੀ ਗੰਢੇ ਖਿਲਾਰੀ ਜਾਂਦੀ ਸਾਰੇ, ਮਹਿੰਗੇ ਭਾਅ ਦੇ ਤੇ ਗੰਢੇ ਆ।
ਨਾ ਕਰ, ਜਾ ਖੇਡੋ ਮਿੱਟੀ ਚ ਬਾਹਰ ਜਾ ਖੇਡੋ। ਨੀ ਮੈਂ ਤੇ ਨਾ ਆਪ ਉਹਨੂੰ ਆਖਿਆ ਸੀ ਤੇਲ ਜਿਹਾ ਲਵਾਉਣਾ ਉਹਨਾਂ ਦੇ ਗਵਾਂਢੀਆਂ ਦੇ ਘਰੇ ਆਉਂਦੀ ਨਾ ਕੰਮ ਵਾਲੀ, ਤੇ ਮੈਂ ਕਿਹਾ ਚੱਲ ਤੇਲ ਮੇਰੇ ਲਾ ਦੀ ਘਿਓ ਜਿਹਾ ਸਿਰ ਨੂੰ।
ਇਹਨੂੰ ਨੀ ਪੜਨੇ ਪੁੜਨੇ ਪਾਇਆ ਜੇ।
ਉਹਨੂੰ ਮੈਂ ਡੀਕਣ ਦੀ ਆਵਾਜ਼ ਮਾਰੀ ਨਹੀਂ ਉਹਨੇ ਇੱਥੇ ਹੀ, ਉਹਨੂੰ ਆਨੀ ਆ ਜਾ ਪੁੱਤ।
ਕੋਈ ਨਹੀਂ ਭਾਬੀ, ਮੈਂ ਲਾ ਦੂੰਗੀ।
ਨਹੀਂ ਉਹ ਨਾ ਬੜਾ ਵਧੀਆ ਲਾਉਂਦੀ ਝੱਸ ਕੇ। ਮੈਂ ਤੇ ਕੋਈ ਦੋ ਤਿੰਨ ਨਾਲ ਲਵਾਇਆ, ਕਿਤੇ ਸਿਰ ਦੁਖਣੋਂ ਹਟ ਜਾਂਦਾ, ਤੇ ਉਹਨਾਂ ਆਂਦੀ ਮੈਂ ਇੱਥੇ ਲਾ ਜੂਗੀ ਫਿਰ।
ਅੱਛਾ।
ਹਾਂ,
ਠੀਕ।
ਹੋਰ ਫਿਰ ਤੂੰ ਸੁਣਾ।
ਇਹਨੂੰ ਨੀ ਪੜਨੇ ਪਾਇਆ ਜੇ?
ਨਾ ਇਹ ਤਾਂ ਜੇ ਛੋਟੀ ਹੈ ਤੇ ਇਹਨੂੰ ਕੀ ਪੜ੍ਹਨੇ ਪਾਉਣਾ, ਇਹਨੂੰ ਤਾਂ ਕਿਸੇ ਗੱਲ ਦੀ ਸਮਝ ਨਹੀਂ ਆਉਂਦਾ।
ਨਹੀਂ, ਉਹ ਪਲੇ ਪੈਨ ਜੇ ਜਿਹੜੇ ਖੋਲੇ ਉਹਨਾਂ ਚ ਲੈ ਲੈਂਦੇ ਨਿਆਣੇ।
ਨਾ ਪਲੇਨ ਬਣਾ, ਖਰਚਾ ਕਿੰਨੇ ਦੇਣਾ ਵਾ? ਖਰਚਾ ਤੇ ਪਤਾ ਕਿੱਡਾ ਉੱਥੇ ਪੁੱਛਿਆ ਸੀ ਸਾਹਮਣੇ ਖਣੋ ਨਿਆਣੇ ਉੱਥੇ ਬੀਬੀਆਂ ਘਲਾ ਛੱਡਦੀਆਂ।
ਹਾਂ। ਅੱਛਾ।
ਚੱਲ ਨਹੀਂ ਆ ਲੈ ਕੀ ਫੋਨ
ਮੇਰਾ ਫੋਨ ਆ ਗਿਆ। ਇਹ ਗੰਢੇ ਕਿੰਨੇ ਕੁ ਹੋ ਗਏ?
ਲਿਆ, ਮੈਂ ਚੀਰੇ ਗਏ ਆ ਤੇ ਲਿਆ ਮੈਂ ਰੱਖਦਾ ਗੰਢੇ ਨਾ ਕੁੜੀ ਛਿੱਲਾ ਨਾ ਖਿਲਾਰ ਦੇ ਕਰ ਲਾ।
ਹਾਂਜੀ, ਚੀਰੇ ਗਏ। ਹੈਲੋ। ਹਾਂਜੀ। ਹਾਂ। ਹਾਂਜੀ।
ਮੈਂ ਤੇ ਇੱਥੇ ਆਈ ਹੋਈ ਸੀਗੀ, ਮੈਂ ਕਿਹਾ ਤੁਸੀਂ ਘਰੇ ਨਹੀਂ ਸੀ ਤੇ ਮੈਂ ਮੰਮੀ ਨੂੰ ਦੱਸ ਕੇ ਆਈ ਹਾਂ, ਮੈਂ ਕਿਹਾ ਮੈਂ ਇੱਕ ਰਾਤ ਲਾ ਕੇ ਤੇ ਆ ਜਾਊਂਗੀ।
ਹਾਂ, ਲਿਆ ਲਿਆ ਪੁੱਤ, ਮੈਂ ਸੂਟ ਤੋਂ ਆਈ ਜੁੱਤੀ ਪਈ, ਆਈ ਜੁੱਤੀ ਪਈ ਆਈ।
ਹਾਂਜੀ। ਗੁੱਸੇ ਕਾਹਤੋਂ ਹੋਈ ਜਾਂਦੇ? ਮੈਂ ਇੱਕ ਰਾਤ ਲਾ ਕੇ ਆ ਜਾਊਂਗੀ, ਫੇਰ ਕਿੱਡੀ ਕੁ ਗੱਲ ਵਾ। ਮੈਂ ਮੰਮੀ ਨੂੰ ਦੱਸ ਕੇ ਆਈ ਹਾਂ, ਮੰਮੀ ਨੇ ਮੈਨੂੰ ਆਪ ਕਿਹਾ, ਆਂਦੀ ਜਾ ਚਲੀ ਜਾ, ਕੋਈ ਨਹੀਂ। ਮੈਨੂੰ ਪਤਾ ਵਾ ਵਰੇ ਵਰੇ ਦਾ ਦਿਨ ਆ, ਪਰ ਮੈਂ ਵੀ ਮੇਰਾ ਵੀ ਜੀਅ ਕਰਦਾ ਸੀ, ਨਿਆਣਿਆਂ ਨੂੰ ਛੁੱਟੀ ਨਹੀਂ ਆਉਂਦੀ ਤੇ ਹੁਣ ਛੁੱਟੀ ਆਈ ਤੇ ਮੈਂ ਕਿਹਾ ਚੱਲ ਮੈਂ ਜਾ ਆਉਂਦੀ ਹਾਂ। ਹਾਂਜੀ, ਚੱਲ ਤੁਸੀਂ ਗੁੱਸੇ ਨਾ ਹੋਵੋ, ਮੈਂ ਆ ਜਾਂਦੀ ਹਾਂ, ਮੈਂ ਸ਼ਾਮਾਂ ਨੂੰ ਆ ਜਾਊਂਗੀ, ਮੈਂ ਨਹੀਂ ਰਾਤ ਰਹਿੰਦੀ ਗੀ। ਹਾਂਜੀ ਹਾਂਜੀ, ਹਾਂ ਹਾਂ, ਮੈਂ ਆ ਜਾਊਂਗੀ, ਮੈਂ ਤੁਹਾਨੂੰ ਕਹਿ ਤਾ ਨਾ ਮੈਂ ਆ ਜਾਊਂਗੀ। ਹਾਂਜੀ, ਮੈਂ ਆ ਜਾਊਂਗੀ। ਠੀਕ ਹੈ, ਠੀਕ। ਲੈ, ਮੰਮੀ ਨੂੰ ਦੱਸ ਕੇ ਆਈ ਚੰਗਾ ਭਲਾ ਤੇ ਹੁਣ ਇਹ ਸਿਆਪਾ ਪਾ ਕੇ ਤੇ ਬਹਿ ਗਏ। ਐਡਾ ਗੰਦਾ ਸੁਭਾਅ ਵੀ ਨਹੀਂ ਕਿਸੇ ਦਾ ਹੋਣਾ ਚਾਹੀਦਾ ਜਿੱਡਾ ਗੰਦਾ ਸੁਭਾਅ ਇਹਦਾ।
ਦੁੱਧ ਦੇ ਕੇ ਸਮਾਓ।
ਲੈ ਮੈਂ ਭਾਬੀਆਂ ਨੂੰ ਦੱਸਾਂ ਵੀ ਮੈਂ ਤੇ ਚੱਲ ਜਾਣਾ ਤੇ ਅੱਜ ਮੈਂ ਇੱਥੇ ਰਹਿਣਾ।
ਮੈਂ।
ਆ ਜਾਓ ਆਂਟੀ, ਮੈਂ ਇੱਥੇ ਹੀ, ਆ ਜਾਓ ਤੁਸੀਂ, ਉਹ ਅੰਦਰ ਨੇ।
ਅੱਛਾ, ਮੈਂ ਕਹਿਣ ਡਈ ਸੀ, ਮੈਨੂੰ ਆਖਣ ਡਈ ਸੀ ਆਂਟੀ ਘਰ ਨੂੰ ਆਵੀਂ ਤੇ ਮੈਂ ਤੇਲ ਲਾ ਦੀ।
ਅੱਛਾ, ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਕੀ ਹਾਲ ਹੈ? ਬਹਿ ਜਾਓ।
ਵਧੀਆ, ਤੂੰ ਸੁਣਾ?
ਬਸ ਵਧੀਆ ਜੀ, ਹੋਰ ਨਿਆਣੇ ਠੀਕ ਠਾਕ ਨੇ?
ਹਾਂ, ਵਧੀਆ।
ਅੱਛਾ।
ਤੂੰ ਸੁਣਾ, ਤੈਨੂੰ ਆਉਂਦੇ ਕੰਮੇ ਲਾਤਾ ਇਹਨਾਂ ਨੇ?
ਹਾਂਜੀ, ਵਧੀਆ।
ਕਦੋਂ ਕੁ ਦੀ ਆਈ ਐ?
ਹਾਂਜੀ, ਮੈਂ ਆਂਟੀ ਜੀ ਅੱਜ ਹੀ ਆਈ ਹਾਂ ਸਵੇਰੇ ਆ, ਥੋੜਾ ਘੰਟਾ ਕੀ ਹੋ ਗਿਆ ਜੇ ਆਈ ਨੂੰ।
ਹੂੰ, ਤੇ ਬਹੁ ਲੋਹੜੀ ਵਾਲੇ ਦਿਨ ਤੇ ਘਰ ਰਹੀਦਾ ਹੈ, ਤੇ ਤੂੰ ਕਿਉਂ ਆਈ ਅੱਜ ਲੋਹੜੀ ਵਾਲੇ ਦਿਨ?
ਆਂਟੀ ਜੀ, ਛੁੱਟੀਆਂ ਨਹੀਂ ਨਿਆਣਿਆਂ ਨੂੰ ਮਿਲਦੀਆਂ। ਇੱਕ ਪਤਾ ਤੁਹਾਨੂੰ ਇਹਦੇ ਪਾਪਾ ਦਾ ਵੀ ਸੁਭਾਅ ਬੜਾ ਗਰਮ ਜਿਹਾ ਤੇ ਆਉਣ ਊਣ ਵੀ ਨਹੀਂ ਦਿੰਦੇ ਗੇ।
ਹੂੰ।
ਤੇ ਅੱਜ ਮੈਂ ਆਈ ਹਾਂ ਤੇ ਉਹ ਮਗਰੋਂ ਫੋਨ ਵੀ ਆ ਗਿਆ ਵੀ ਆ ਜਾ। ਉੱਦਾਂ ਮੇਰਾ ਇਰਾਦਾ ਸੀ ਰਾਤ ਰਹਿਣ ਦਾ, ਪਰ ਮੈਂ ਹੁਣ ਚਲੇ ਜਾਣਾ ਵਾ।
ਅੱਛਾ। ਹੂੰ।
ਹਾਂਜੀ, ਤੇ ਅੱਗੇ ਹਰ ਵਾਰੀ ਇਹ ਆ ਜਾਂਦੇ, ਐਰਕੀ ਇਹ ਵੀ ਨਹੀਂ ਆਏ ਤੇ ਤੁਹਾਨੂੰ ਪਤਾ ਸੱਸ ਮਾਂ ਤੇ ਗੱਲਾਂ ਕਰਦੀ ਵੀ ਤੇਰੀ ਲੋਹੜੀ ਨਹੀਂ ਆਈ।
ਉਹ ਤੇ ਫਿਰ ਹੈਗਾ ਹੀ ਆ, ਤੇ ਉਹ ਤੇ ਕਰਦੀਆਂ ਹੀ ਕਰਦੀਆਂ ਨੇ।
ਹਾਂਜੀ, ਸੱਸ ਨੇ ਤੇ ਆਂਟੀ ਕਰਨਾ ਹੀ ਕਰਨਾ, ਤੇਰੇ ਤੋਂ ਹੁਣ ਕੀ ਪੜਦਾ, ਘਰ ਵਾਲਾ ਉਤੋਂ ਜਾਤੀਆਂ ਕਰਦਾ।
ਹੂੰ।
ਨਹੀਂ ਤੇ ਘਰ ਵਾਲੇ ਸੌ ਪਰਦੇ ਜਨਾਨੀ ਦੇ ਆਪਣੇ ਤੇ ਰੱਖ ਲੈਂਦੇ ਆ।
ਆਹੋ, ਇਹ ਤੇ ਗੱਲ ਹੈਗੀ ਆ।
ਹਾਂਜੀ, ਪਰ ਕਿੱਥੇ ਕਿਸਮਤ, ਜਦੋਂ ਹੁਣ ਇਹਨਾਂ ਨਾਲ ਕਹਿਣ ਦਈ, ਇਹ ਆਂਦੇ ਸਾਡਾ ਟਾਈਮ ਹੀ ਨਹੀਂ ਲੱਗਦਾ, ਪਤਾ ਨਹੀਂ ਕਿੰਨੇ ਕੁ ਕੰਮ ਕਰਦੀਆਂ ਰਹਿੰਦੀਆਂ।
ਹੂੰ। ਚੱਲ ਕੋਈ ਨੀ, ਛੱਡ ਆਉਣਗੇ ਸ਼ਾਮਾਂ ਨੂੰ ਤੈਨੂੰ। 4 ਕੁ ਵਜੇ ਤਿਆਰ ਹੋ ਜੀ ਤੇ ਚੱਲ ਜਾਣੀ।
ਕਿੱਥੇ ਛੱਡ ਕੇ ਆਉਣਾ, ਇੱਥੇ ਆਉਣਾ ਸੀਗਾ, ਕਿਸੇ ਨੇ ਫੋਨ ਨਹੀਂ ਚੁੱਕਿਆ, ਲੱਤਾਂ ਮਾਰਦੀ ਨਿਆਣੇ ਲੈ ਕੇ ਤੁਰ ਕੇ ਤੇ ਮੈਂ ਆਈ।
ਹੂੰ।
ਤੇ ਮੈਨੂੰ ਛੱਡਣ ਕਿੰਨੇ ਜਾਣਾ?
ਆਹੋ, ਮੈਂ ਵੇਖਿਆ ਤੇ ਹੈਗਾ ਸੀ ਮਾੜਾ ਜਿਹਾ ਵੀ ਚੱਲਦੀ ਆਈ ਏ।
ਹਾਂਜੀ, ਤੇ ਮੈਨੂੰ ਛੱਡਣ ਕਿੰਨੇ ਜਾਣਾ? ਜਿਹੜੀ ਮੈਂ ਤੁਰ ਕੇ ਆਈ, ਮੇਰਾ ਫੋਨ ਨਹੀਂ ਚੁੱਕਿਆ। ਤੇ ਆਹ ਨਿੱਕੀ ਦੀ ਸੁਣ ਲਾ, ਇਹ ਫੋਨ ਦਾ ਪਤਾ ਨਹੀਂ ਲੱਗਾ ਤੇ ਮੇਰੇ ਆਉਂਦਿਆਂ ਨੂੰ ਪੇਕਿਆਂ ਨਾਲ ਗੱਲਾਂ ਕਰਨ ਦੀ।
ਹੂੰ। ਅੱਛਾ।
ਉਹਨਾਂ ਦਾ ਫੋਨ ਤੇ ਪਤਾ ਲੱਗ ਜਾਂਦਾ ਤੇ ਮੇਰੇ ਦੇ ਫੋਨ ਦਾ ਪਤਾ ਨਹੀਂ ਲੱਗਦਾ। ਤੇ ਆਂਟੀ,
ਚੱਲ ਗੱਲ ਤੇ ਕੀਤੀ ਨਹੀਂ ਜਾਂਦੀ, ਹੁਣ ਭਰਜਾਈਆਂ ਹੁੰਦੀਆਂ ਹੀ ਇਹੋ ਜਿਹੀਆਂ।
ਹਾਂਜੀ, ਪਾਗਲ ਕਿੱਥੋਂ ਬਣਾਉਂਦੀਆਂ। ਵੇਖ ਆਂਟੀ, ਮੈਨੂੰ ਤੇ ਇੰਨਾ ਦੁੱਖ ਆਉਂਦਾ ਵਾ ਵੀ ਫਿਰ ਵੀ ਮੈਂ ਇਸ ਘਰ ਦੀ ਧੀ ਆ। ਜੇ ਮੈਂ ਵਿਆਹੀ ਗਈ ਤੇ ਮੇਰਾ ਇਸ ਘਰ ਚੋਂ ਹੱਕ ਹੀ ਮੁੱਕ ਗਿਆ। ਅੱਜ ਮੈਂ ਏਡੀ ਮਾੜੀ ਲੱਗਦੀ ਇਹਨਾਂ ਨੂੰ।
ਨਹੀਂ, ਧੀਆਂ ਦਾ ਹੱਕ ਤੇ ਨਿੱਤ ਹੀ ਰਹਿੰਦੇ ਆ ਤੇ।
ਹਾਂ, ਫਿਰ ਇੱਥੇ ਮੈਨੂੰ ਆਵੇ ਗੰਢਾ ਟੋਟਾ ਫੜਾਤਾ, ਮੈਂ ਸਾਰਾ ਚੀਰ ਲਿਆ। ਜਿਉਂ ਆਂਟੀ ਅੰਦਰ ਜਾ ਕੇ ਵੜੀ ਆਂ, ਪਤਾ ਨਹੀਂ ਕੀ ਹਾਰ ਕੇ ਆਵਾਜ਼ ਮਾਰੀ। ਪਤਾ ਤੇ ਮੈਨੂੰ ਸਾਰਾ ਹੀ ਲੱਗਦਾ ਵੀ ਮੇਰੀਆਂ ਹੀ ਕਰਦੀਆਂ, ਜਾ ਜਾ ਕੇ ਵੀ ਆ ਕੇ ਬਹਿ ਗਈ।
ਹੂੰ। ਆਹੋ।
ਤੇ ਹੁਣ ਮੈਂ ਸਗੋਂ ਇਹਨਾਂ ਨੂੰ ਕਹਿਣਾ ਵੀ ਮੈਂ ਚੱਲੀ, ਮੈਨੂੰ ਫੋਨ ਆਇਆ। ਨਾਲੇ ਜਦੋਂ ਨਹੀਂ ਚੰਗੇ ਘਰ, ਮਾੜਾ ਚੰਗਾ ਫਿਰ ਘਰ ਹੀ ਚੰਗੇ ਜਦੋਂ ਇਹ ਨੀ ਚੰਗੀਆਂ ਚਾਹੁੰਦੀਆਂ।
ਅੱਛਾ। ਤੇ ਉਹ ਤਾਂ ਮੈਨੂੰ ਦੂਜੀ ਨੇ ਫੋਨ ਕੀਤਾ ਸੀ ਪਰਮਜੀਤ ਨੇ, ਆਂਦੀ ਸੀ ਮੇਰੇ ਤੇਲ ਘਿਓ ਲਾ ਜੀ ਆਂਟੀ, ਤੇ ਉਹ ਕਿੱਧਰ ਗਈ ਆ?
ਪਤਾ ਹੀ ਨਹੀਂ ਆਂਟੀ, ਇੱਥੇ ਤੁਰੀਆਂ ਫਿਰਦੀਆਂ, ਇਹਨਾਂ ਦਾ ਨਹੀਂ ਪਤਾ ਲੱਗਦਾ। ਮੈਂ ਆਈ ਘੰਟਾ ਨਹੀਂ ਹੋਇਆ, ਮੇਰੇ ਕੋਲ ਨਹੀਂ ਚੱਜ ਨਾਲ ਬੈਠੀਆਂ ਤੇ।
ਚਾਹ ਪਾਣੀ ਪੁੱਛਿਆ ਤੈਨੂੰ?
ਚਾਹ ਤਾਂ ਪਿਆ ਤੀ ਘੁੱਟ ਇਹਨਾਂ ਨੇ, ਉਹ ਤਾਂ ਪਤਾ ਸੀ ਵੀ ਇਹਦਾ ਮੱਥਾ ਡੰਮਣਾ ਹੀ ਪੈਣਾ, ਇਹਨੂੰ ਬਣਾ ਕੇ ਪੀਣੀ ਪੈਣੀ। ਹਾਂਜੀ।
ਤੇ ਰੋਟੀ ਰੋਟੀ?
ਰੋਟੀ ਕਿੱਥੇ, ਉਹ ਤੇ ਆਖਣ ਦੀਆਂ ਸਾਡੇ ਕੰਮ ਹੀ ਬੜੇ, ਅਸੀਂ ਐ ਕਰਨਾ, ਅਸੀਂ ਉਹ ਕਰਨਾ। ਮੈਨੂੰ ਸੁਣਾਈ ਦੀਆਂ ਸਾਰਾ ਗੰਢਾ ਟੋਟਾ ਮੇਥੋਂ ਚਰਾ ਲਿਆ ਤੇ ਆਪ ਵੇਲਾ ਕਦੇ ਦੀਆਂ ਗਈਆਂ, ਹਜੇ ਤੱਕ ਨਹੀਂ ਆਈਆਂ।
ਅੱਛਾ।
ਮਹਾਰਾਜ ਜਾਣੇ ਕੀ ਕਰੀ ਜਾਂਦੀਆਂ ਅੰਦਰ। ਮੈਂ ਤਾਂ ਚੱਲੀ, ਮੈਂ ਸਗੋਂ ਇਹਨਾਂ ਨੂੰ ਕਹਿਣਾ ਸੀ ਮੈਨੂੰ ਫੋਨ ਆ ਗਿਆ, ਮੈਂ ਚੱਲੀ।
ਅੱਛਾ। ਆਹੋ ਚੱਲ ਟਾਈਮ ਨਾਲ ਜਾਈ ਆਪਣੇ ਘਰ, ਇਹ ਨਾ ਬੱਸ ਗੱਡੀਆਂ ਮੁੜ ਕੇ ਉਡੀਕਦੀ ਰਹੇਂਗੀ। ਇਹਨਾਂ ਨੂੰ ਆਖੀ ਆਪਣੇ ਭਰਾ ਨੂੰ ਕਿੰਨ ਛੱਡ ਜੂਗਾ, ਛੱਡ ਆਊਗਾ।
ਉਹੀ ਨਾ ਆਂਟੀ, ਆਂਦੀਆਂ ਵੀ ਕੀ ਕਿਸੇ ਇਹਨਾਂ ਨੂੰ ਵੀ ਕੀ ਕਵਾਂ, ਇਹਨਾਂ ਨੂੰ ਕਹੂੰਗੀ ਇਹ ਘਰ ਵਾਲੀਆਂ ਅਗਲੀਆਂ ਆਖਣਗੀਆਂ ਨਾ, ਤੇ ਫਿਰ ਮੈਂ ਕਿੱਥੇ ਜਾਣਾ? ਇਹੋ ਹੀ ਜਗ੍ਹਾ ਪੇਕਿਆਂ ਦੀ ਜਿੱਥੇ ਆਉਣਾ ਜਾਣਾ ਹੈ ਨਾ, ਤੇ ਮਾੜੀ ਚੰਗੀ ਕਰ ਸਕਦੀ।
ਹੂੰ।
ਚਲੋ ਜਿੰਨਾ ਵੀ ਚਾਹੁੰਦੀਆਂ, ਜਿੰਨਾ ਕੁ ਕਰਦੀਆਂ, ਠੀਕ ਹੀ ਠੀਕ ਆ।
ਮੰਮੀ ਤੇਰੀ ਮਿਲੀ ਤੈਨੂੰ?
ਨਾ ਹੀ ਆਂਟੀ, ਨਾ ਕਿਸੇ ਨੂੰ ਚੰਗੀ ਤੇ ਨਾ ਕਿਸੇ ਨੂੰ ਮਾੜੀ ਕਹਿਣ ਜੋਗੀ।
ਤੇ ਛਾਵੇਂ ਕਰੋ ਨੀ ਮੰਜਾ ਇੱਥੇ ਤੇ ਧੁੱਪ ਕਿੰਨੀ ਗੁੜ ਗੁੜ।
ਆ ਗਏ ਤੁਸੀਂ ਆਂਟੀ?
ਆ ਕੇ ਤੈਨੂੰ ਆਵਾਜ਼ਾਂ ਦੇ ਦੇ ਹਾਰ ਗਈ, ਪਤਾ ਨੀ ਕਿੱਥੇ ਚਲ ਗਈ।
ਬਾਅਦ ਜਾ ਕੇ ਮੈਂ ਨਾ ਉੱਧਰ ਚਲੇ ਗਈ, ਮੈਂ ਨਾ ਉਹਨੂੰ ਆਖਿਆ ਕਿ ਉਹ ਸਾਡੇ ਵੇਖਿਆ ਤੇ ਮੁੱਕਾ ਹੀ ਨਹੀਂ, ਫਿਰ ਨਿੱਕੀ ਖਾ ਖੂ ਗਈ, ਤੈਨੂੰ ਪਤਾ ਤਾਂ ਹੈਗਾ ਉਹਦਾ ਸੁਭਾਅ ਦਾ। ਰੱਖਿਆ ਤਾਂ ਹੈਗਾ ਸੀ ਮੈਂ ਘਿਓ, ਮੈਂ ਕਿਹਾ ਸਿਰ ਨੂੰ ਲਾਊ, ਉਹ ਮੈਨੂੰ ਕੀਤਾ ਕਿਹੜੇ ਵੇਲੇ ਪਾ ਕੇ ਤੇ ਸਾਰਾ ਖਾ ਗਈ ਹੈ। ਤੇ ਹੁਣ ਵੀ ਮੈਂ ਉੱਧਰੋਂ ਆਖਿਆ ਸੀ ਇਹਨੂੰ ਗੁਆਂਢ ਨੂੰ, ਮੈਂ ਮੇਰੇ ਦੇ ਦੋ ਦੋ ਨਾਲ ਪਤਾ ਲਾ ਪਾ ਕੇ।
ਹਾਂ, ਕਿਸੇ ਦੇ ਕੰਮ ਤੋਂ ਤੇ ਅੱਗੇ ਬੜੇ ਭਾਲਦੀ ਆ ਵੀ ਚੱਲ ਕੋਈ ਨਾ ਕੋਈ ਟਾਈਮ ਪਾਸ ਵਧੀਆ ਹੋ ਹੀ ਜਾਵੇ।
ਚੱਲ ਕੋਈ ਨਹੀਂ, ਫਿਰ ਹੁਣ ਤੁਹਾਨੂੰ ਪਤਾ ਏਦਾਂ ਫਿਰ ਮਾੜਾ ਜਿਹਾ ਬਾਬਾ ਹੱਥਾਂ ਦਾ ਕਰਨੀ ਪੈਂਦਾ, ਸਾਰੇ ਹੀ ਕਰਦੇ ਆ। ਗਰਮ ਨਹੀਂ ਕਿਤੇ ਮੇਰੇ ਸਿਰ ਨਾਲ ਸਾੜ ਠੰਡਾ ਵੇਖ ਕੇ ਫਿਰ ਲਾਉਂਗੀ।
ਮੈਂ ਕਿਤੇ ਤੇਰੀ ਦੁੱਖ ਨੇ ਜੇ ਮੈਂ ਕਿਹਾ ਚੱਲ ਆਉਣ ਆ ਗਈ ਤੇ।
ਮੈਂ ਕਿਹਾ ਕਿਸੇ ਵੇਲੇ ਹੁੰਦਾ ਨਾ ਵੀ ਮੈਂ ਤਾਂ ਉਹ ਪੀੜੀ ਫੜ ਲਿਆ ਵਾ ਮੈਂ ਤੇ ਇਹ ਦੀਦੀ ਖਾਦੇ ਕੋਲ ਹਜੇ ਹੋਰ ਬਣਾ ਲਈ ਆ ਕਿੰਨਾ ਕੁ?
ਏਦਾਂ ਪਖੰਡ ਕਰਦੀਆਂ। ਆਹੋ, ਹੋਰ ਫੜਾ ਤੇ ਸੀ, ਆਂਦੇ ਛਿੱਲ ਦੇ।
ਅੱਛਾ ਦੱਸ ਇੰਨਾ ਲਸਣ ਕੀ ਕਰਨਾ? ਇਹ ਵੀ ਲਸਣ ਨੂੰ ਪਿੱਛੇ ਲਸਣ ਥੋੜਾ ਜਿਹਾ ਰਹਿ ਗਈ, ਲਸਣ ਨੂੰ ਬੜੀ ਮੱਤ ਦਿੰਦੀ ਹੈ।
ਤੇ ਨਾਲੇ ਭਾਬੀ, ਮੈਂ ਸੱਚ ਗੱਲ ਕਰਨੀ ਸੀ।
ਹਾਂ।
ਇਹਦੇ ਪਾਪਾ ਦਾ ਫੋਨ ਆਇਆ, ਗੁੱਸੇ ਹੁੰਦਿਆ ਤੇ ਆਂਦਾ ਆ ਜਾ, ਮੈਂ ਚੱਲ ਜਾਣਾ ਜੇ ਤੁਹਾਡਾ ਗੰਢਾ ਟੋਟਾ ਦੇ ਦੇਣੀ।
ਹਾਂ, ਗੁੱਸੇ ਹੁੰਦਾ ਤੇ ਤੂੰ ਦੱਸ ਕੇ ਨਹੀਂ ਆਈ?
ਨਹੀਂ, ਉਹ ਬਾਹਰ ਸੀ ਤੇ ਮੰਮੀ ਆਂਦੀ ਚੱਲ ਕੋਈ ਨਹੀਂ, ਤੂੰ ਹੋਇਆ ਮੈਂ ਦੱਸ ਦੂੰਗੀ। ਹੁਣ ਕੀਤਾ ਮੰਮੀ ਨੇ ਵੀ ਇੱਕ ਚਾਰ ਉਂਗਲਾਂ ਗੱਲਾਂ ਵੱਧ ਕੀਤੀਆਂ ਹੋਣੀਆਂ ਵਾ।
ਵੇਖ ਕਰਨ ਤੂੰ ਕਰੇਂਗੀ ਗੁੱਸਾ ਵੀ ਖਰੇ ਨਹੀਂ ਮੈਂ ਤੇਰਾ ਫਰਜ਼ ਹੀ ਦੱਸ ਕੇ ਆਉਣ ਦਾ। ਪਹਿਲੀ ਗੱਲ ਮੈਂ ਤਾਂ ਅੱਗੇ ਸੋਚਣ ਡਈ ਵੀ ਅੱਜ ਦੇ ਦਿਨ ਤੈਨੂੰ 100 ਚੀਜ਼ਾਂ ਤੋਂ ਉੱਤੇ ਲੰਗੇ ਵਾ ਤੁਰਿਆ ਨਹੀਂ ਜਾਂਦਾ, ਉਹ ਕੀ ਬਣਾਉਂਗੀ ਤੇ ਤੂੰ ਆਪਣੇ ਘਰੇ ਰਿੰਨ ਦੀ ਪਕਾਉਂਦੀ ਤੇ ਲੋਹੜੀ ਨੂੰ ਕੀ, ਤੇ ਲੋਹੜੀ ਸਵੇਰੇ ਆ ਜਾਂਦੀ, ਅਸੀਂ ਵੀ ਸੋਚਣ ਹੀ ਡਏ ਹਾਂ ਵੀ ਦੇ ਆਉਂਦੇ, ਇੱਕ ਦੋ ਦਿਨ ਹਟ ਕੇ ਦੇ ਆਉਂਦੇ। ਤੁਹਾਨੂੰ ਆਖਣ ਹੀ ਡਏ ਸੀ ਕਿ ਅਸੀਂ ਜਾਣਾ ਵਾ।
ਕੋਈ ਨਹੀਂ ਭਾਬੀ, ਮੈਂ ਲੋਹੜੀ ਥੋੜੀ ਮੰਗਦੀ।
ਐਡੇ ਤੂੰ ਨਾ ਕੌੜੇ ਬੋਲ ਨਾ ਬੋਲ। ਕੋਈ ਨਹੀਂ, ਮੈਂ ਚੱਲ ਜਾਣਾ ਵਾ।
ਹਾਏ ਹਾਏ, ਵੇਖਿਆ ਲੈ ਵੇਖ ਵੇਖੋ ਤੁਸੀਂ ਵੀ ਆਂਟੀ ਸਾਹਮਣੇ ਮੈਂ ਕੀ ਕਹਿਤਾ ਸੀ ਹੈਂ? ਮੈਂ ਤਾਂ ਊਂ ਆਖਣ ਡਈ ਆ।
ਚੱਲ ਕੋਈ ਨੀ ਆ, ਤੈਨੂੰ ਵੀ ਕੰਮੋਂ ਲੋੜ ਆ, ਫਿਰ ਵੀ ਭਰਜਾਈਆਂ ਹੁੰਦੀਆਂ, ਚੱਲ ਨਾ ਏਦਾਂ ਤੂੰ ਵੀ ਨਾਰਾਜ਼ ਹੋ।
ਮੈਂ ਤੇ ਆਂਟੀ ਕੁਛ ਨਹੀਂ ਆਖਿਆ ਨਾ, ਮੈਂ ਕਦੋਂ ਆਖਿਆ ਨਾ
ਤੂੰ
ਮੈਂ ਤਾਂ ਉਹ ਆਖਦੀ ਵੀ ਚੱਲ
ਲੋਹੜੀ ਦਿਓ।
ਨਾਰਾਜ਼ ਨਾ ਹੋ।
ਹੁਣ ਜੇ ਤੂੰ ਆਈ ਆ ਤੇ ਤੂੰ ਮੇਰੇ ਨਾਲ ਗੱਲ ਕਰਾ ਹਾਂ ਉਹਦੀ, ਹੁਣ ਰਹਿਣ ਦੇ ਤੇ ਸਵੇਰੇ ਆ ਜੂਗੀ ਹੁਣ।
ਨਹੀਂ ਭਾਬੀ, ਸੁਭਾਅ ਨਹੀਂ ਚੰਗਾ, ਮੈਨੂੰ ਘਰੇ ਜਾਣ ਦੇ, ਮੁੜ ਕੇ ਰਹਿਣਾ ਤੇ ਮੈਂ ਉੱਥੇ ਆ।
ਵੀ ਹੁਣ ਜੇ ਏਡੀ ਦੂਰੋਂ ਆਈ ਆਈ ਆ ਤੇ ਹੁਣ ਤੂੰ ਰਹਿ, ਹੁਣੇ ਭੱਜੋ ਭਜਾਈ ਕਰਦੀ ਤੇ ਤੇਰੇ ਵੀਰ ਵੀ ਨੀ ਘਰੇ ਆਏ, ਵੀ ਉਹਨਾਂ ਨੂੰ ਵੀ ਕੀ ਪਤਾ ਲੱਗੂਗਾ ਵੀ ਆਈ ਆ ਤੇ ਅਸੀਂ ਕੁਛ ਦੇਣਾ।
ਆ ਮੈਂ ਤੁਹਾਡਾ ਛਿੱਲ ਦਿੱਤਾ ਜੇ ਤੇ ਮੈਂ ਹੁਣ ਫਿਰ ਜਾਂਦੀ ਆ। ਹੈਂ।
ਆ ਰੁਕ ਜਾ, ਮੈਨੂੰ ਲਾ ਲੈਣ ਦੇ ਰੋਟੀ ਰੂਟੀ ਤੇ ਖਾ ਫਿਰ। ਕੀ ਉਹਨੂੰ ਕਿਹਾ, ਨਿੱਕੀ ਨੂੰ ਦੱਸਿਆ ਹੀ
ਨਹੀਂ, ਨਿੱਕੀ ਨੂੰ ਨਹੀਂ ਦੱਸਿਆ, ਨਿੱਕੀ ਤੇ ਬਾਹਰ ਹੀ ਨਹੀਂ ਉਦੋਂ ਦੀ ਆਈ ਤੇ।
ਨਹੀਂ? ਉਹ ਤਾਂ ਤੈਨੂੰ ਪਤਾ ਉਹਦਾ ਸੁਭਾਅ ਹੀ ਆ, ਅੰਦਰ ਹੀ ਅੰਦਰ ਜ਼ਿਆਦਾ ਰਹਿੰਦੀ ਆ। ਕੋਈ ਨਹੀਂ, ਮੈਂ ਕਰਦੀ ਉਹਨੂੰ, ਮੈਂ ਕਹਿੰਦੀ ਖਾਣੀ ਰੋਟੀ ਫਿਰ ਬਣਾਈਏ, ਨਿਆਣਿਆਂ ਨੂੰ ਵੀ ਨੀ ਕੁਛ ਵੀ ਖਵਾਇਆ ਪਿਆਇਆ ਲਿਆ ਮੈਂ।
ਨਹੀਂ, ਰੋਟੀ ਨਹੀਂ ਖਾਣੀ। ਨਹੀਂ, ਗੁੱਸੇ ਬੜਾ ਹੋ ਗਿਆ, ਮੇਰਾ ਮਨ ਹੀ ਬੜਾ ਖਰਾਬ ਹੋ ਗਿਆ ਭਾਬੀ, ਮੇਰਾ ਰੋਟੀ ਰਾਟੀ ਨੂੰ ਨਹੀਂ ਜੀ ਕਰਦਾ।
ਚੱਲ ਤੂੰ ਐਂ ਕਰ, ਲਸਣ ਰਹਿਣ ਦੇ, ਮੈਨੂੰ ਮਾੜਾ ਜਿਹਾ ਘਿਓ ਲਾ ਦੇ ਛੇਤੀ ਆਂਟੀ, ਫਿਰ ਤੋਰ ਦੇ ਤੈਨੂੰ ਫਿਰ। ਹੁਣ ਉਹ ਆਏ ਵੀ ਨੀ ਘਰੇ, ਦੱਸ ਪੈਸਾ ਟਕਾ ਤੇ ਫਿਰ ਉਹਨਾਂ ਹੀ ਦੇਣਾ ਸੀਗਾ ਹੈਂ। ਤੀਜੇ ਕੁ ਦਿਨ ਮੂੰਹ ਚੁੱਕ ਕੇ ਆਉਂਦੀ, ਲੋਹੜੀ ਅਸੀਂ ਤੇ ਦੇ ਕੇ ਹੀ ਆਉਂਦੇ ਨੇ। ਹੁਣ ਇਹਦੇ ਵੀਰ ਘਰੇ ਨਹੀਂ, ਅਸੀਂ ਕਿੱਥੋਂ ਦੇ ਦਈਏ?
ਚੱਪਲ ਲਾ ਕੇ ਜਾਵੀਂ।
ਚੱਲ ਜੋ ਸਰਦਾ ਚੱਲ ਦੇ ਦੋ ਹੁਣ, ਕੋਈ ਆਪਣੇ ਕੋਲੋਂ ਦੇ ਦੋ, ਚੱਲ ਉਹ ਆਉਣਗੇ ਤੁਸੀਂ ਰੱਖ ਲਿਓ।
ਹੁਣ ਕਰਾਂਗੇ ਹੀ, ਨੱਕ ਮੂੰਹ ਤੇ ਲਾਵਾਂਗੇ। ਉਹ ਆ ਤੇ ਉਹ ਅੰਦਰੋਂ ਨਹੀਂ ਨਿਕਲਦੀ, ਮੈਂ ਕੀ ਕਰਾਂ ਕੱਲੀ?
ਚੱਲ ਦੋਵੇਂ ਜਣੀਆਂ ਸਲਾਹ ਕਰਕੇ ਦੇ ਦੋ, ਕੋਈ ਨੀ ਥੋੜਾ ਬਹੁਤਾ ਕਰੋ ਹੁਣ।
ਉਹ ਹੈਗੇ ਸੂਟ ਅਸੀਂ ਪਿਛਲੀ ਵਾਰ ਸਵਾਏ ਬਣਾਉਣ ਵਾਸਤੇ, ਸਵਾਉਣ ਵਾਸਤੇ ਬਣਾਏ ਤੇ ਸਵਾਏ ਨਹੀਂ, ਉਹ ਦੇ ਦਿੰਦੇ, ਹੋਰ ਫਿਰ ਹੁਣ ਕੀ ਕਰੀਏ?
ਆਹੋ, ਚੱਲ ਕੁਛ ਨਾ ਕੁਛ, ਚਲੋ ਧੀਆਂ ਨੂੰ ਵੀ ਆਸ ਹੁੰਦੀ ਆ। ਹੂੰ।
ਕੀ ਗੱਲ ਹੋਈ ਆਂਟੀ, ਕੀ ਕਹਿਣ ਡਈ ਆ?
ਹਾਏ ਤੇਲ ਤੱਤਾ ਜੇ।
ਹਾਏ ਤਾਂ ਮੈਂ ਆਪਣੇ ਹੱਥ ਤੇ ਪਾ ਕੇ ਲਾਇਆ ਏ।
ਨਹੀਂ, ਗਰਮ ਜੇ ਤੇਲ ਲੱਗ ਗਿਆ ਈ ਤੇਲ।
ਭਾਬੀ ਲਿਆ, ਮੈਂ ਫਿਰ ਜਾਵਾਂ, ਤੁਹਾਡਾ ਚੀਰ ਚੂਰ ਦਿੱਤਾ ਜੇ।
ਆਵੇ ਆਵੇ, ਬਸ ਮੈਂ ਨਾ ਹੁਣ ਗਈ, ਤੈਨੂੰ ਪਤਾ ਹੁਣ ਫਿਰ ਇੰਨਾ ਵੀ ਜਾਣਾ ਘਰੇ ਆਂਟੀ ਹੁਣ ਵੀ।
ਮੇਰੀ ਜੁੱਤੀ ਜਾ, ਮੈਂ ਪੁੱਤ ਮੇਰੀ ਜੁੱਤੀ ਫੜ ਕੇ ਲਿਆਵੀਂ ਆ, ਉਹ ਪਈ।
ਲਵਾ ਲਿਆ।
ਜਾਈ ਮੇਰੇ ਪੁੱਤ।
ਕੋਈ ਨਹੀਂ, ਬਹਿ ਕੇ ਆਈ ਕਾਹਦੀ ਕਾਹਲੀ ਆ। ਮੈਂ ਉਹਨੂੰ ਕਵਾਂ ਪ੍ਰੀਤ ਨੂੰ, ਉਹਦੇ ਅੰਦਰੋਂ ਹੀ ਨਹੀਂ ਨਿਕਲੀ ਤੇ ਉਹਨੂੰ ਵੀ ਦੱਸ ਹੈਗੇ ਵੀ ਗੰਢਾ ਟੋਟਾ ਇਹਨੂੰ ਫੜਾਤਾ ਤੇ ਸਬਜ਼ੀ ਵੀ ਦੱਸ ਉਹਨੇ ਰਹਿਣ ਦੇਣੀ।
ਨਹੀਂ ਤੇ ਮੈਂ ਫਿਰ ਮੁੜ ਕੇ ਨਾ ਦਿਨ ਨਿੱਕੇ ਨਿੱਕੇ ਆ। ਚਲ ਕੋਈ ਨਹੀਂ ਭਾਬੀ, ਮੈਂ ਕਿਹੜਾ ਲੱਸੀ ਹੋ ਚੱਲੀ, ਮੈਂ ਚੀਰ ਦਿੱਤਾ।
ਠੀਕ ਹੈ, ਲਾਈ ਤੇਰਾ ਖਾ ਜਿੱਥੇ ਬੈਠੀ ਆ ਜਾ ਅੰਦਰ, ਦੱਸ ਅੰਦਰ ਇੱਥੋਂ ਬਾਹਰ ਨੂੰ ਬਾਹਰ ਹੀ ਚੜ ਜਾਣਾ ਵਾ।
ਲਿਆ ਪੁੱਤ ਛੇਤੀ, ਮੈਂ ਸ਼ਾਮਾਂ ਪੈ ਜਾਣਗੀਆਂ, ਮੇਰੇ ਨਿਆਣਿਆਂ ਨੂੰ ਵੀ ਆਵਾਜ਼ ਮਾਰਨੀ ਆ, ਆ ਜਾਣ ਤੇ ਉਹਨਾਂ ਨੂੰ ਵੀ ਚੱਲੀਏ।
ਜਾਂ ਮੈਂ ਨਾ ਕਹਿੰਨੀ ਉਹਨੂੰ, ਤੁਸੀਂ ਵੀ ਬਹਿ ਜਾਓ, ਮੈਂ ਚਾਹ ਬਣਾਉਣੀ ਆ।
ਉਹ ਤਾਂ ਖੇਡਦੇ ਫਿਰਦੇ ਆ। ਹੁਣ
ਤੂੰ ਵੀ ਕਰਮੇ ਇੱਕ ਚਾਹ ਤੇ ਪੀ ਜਾ।
ਨਹੀਂ, ਚਾਹ ਨਹੀਂ ਭਾਬੀ ਪੀਣੀ, ਮੈਨੂੰ ਜਾਣ ਦੋ, ਪਤਾ ਕੀ ਬੱਸਾਂ ਕਿਸੇ ਵੇਲੇ ਮਿਲਦੀ, ਕਿਸੇ ਵੇਲੇ ਨਹੀਂ ਮਿਲਦੀ।
ਹਾਂ, ਚੱਲ ਮੈਂ ਉਹਨੂੰ ਆਵਾਜ਼ ਮਾਰਦੀ ਪ੍ਰੀਤ ਨੂੰ, ਕੀ ਕਰਦੀ ਅੰਦਰ।
ਚੰਗਾ ਫਿਰ ਆਂਟੀ, ਮੈਂ ਵੀ ਜਾਣੀ ਹਾਂ।
ਚੰਗਾ ਜੀ।
ਆਹ।
ਪ੍ਰੀਤ ਹੈ ਪ੍ਰੀਤ, ਉਹਨੂੰ ਨਾ ਫੋਨ ਆ ਗਿਆ ਵਾ ਇੱਕ ਤਾਂ ਗੁੱਸਾ ਕਰਦੀ ਹੈ, ਤੂੰ ਵੀ ਘੜੀ ਬਾਹਰ ਆ ਜਾ।
ਹੈਂ? ਹਾਂਜੀ। ਲੈ ਦੀਦੀ, ਇਹ ਕਿੰਨੇ ਭਾਂਡੇ ਮਾਂਜੇ, ਨਿਆਣੇ ਮਿੰਟ ਮਿੰਟ ਤੇ ਪਾਣੀ ਪੀਣ ਆਉਂਦੇ ਆ, ਤੇ ਭਾਂਡੇ ਹੀ ਹੋਣਗੇ ਤੇ ਗਾੜੀ ਪਾਣੀ ਪੀਣਗੇ।
ਉਹ ਤਾਂ ਹੈਗਾ ਹੀ ਆ, ਉਹਨੇ ਸੱਚ ਚਲੇ ਜਾਣਾ ਵਾ, ਫੋਨ ਆ ਗਈ ਉਹਨੂੰ ਘਰੋਂ, ਕਿਤੇ ਘਰ ਆਈ ਤੇ ਦੱਸ ਕੇ ਨਹੀਂ ਆਈ।
ਅੱਛਾ। ਅੱਛਾ, ਚੱਲ ਜਾਣਾ।
ਆਹੋ, ਤੇ ਉਹ ਮਗਰ ਕਰਨ ਡਿਆ ਸੀ ਤੇ ਹੁਣ ਕਾਹਲੀ ਪਈ, ਡਰੀ ਪਈ।
ਚਲ ਇਹ ਚੱਲ ਗਈ ਦੀਦੀ ਸੋ।
ਹੁਣ ਫੋਨ ਆ ਗਿਆ, ਮੈਂ ਜਾਣਾ ਵਾ ਤੇ ਸਗੋਂ ਚੱਲ ਚੱਲੀ। ਚੱਲ ਹੁਣ ਜੇ ਆਈ ਸਵੇਰ ਦੀ ਦੂਰ ਤੇ ਰਹਿ ਪੈਂਦੀ ਰਾਤ ਤੇ ਚੱਲ ਆ ਉਹਨੂੰ ਸੂਟ ਸਾੜ ਲਈ।
ਕਮਲ ਪਿਆ। ਚੱਲ ਦੀਦੀ, ਆ ਜਾਗਾ।
ਆ ਜਾਓ ਆ ਜਾਓ। ਹਾਂ।
ਚੰਗਾ ਭਾਬੀ, ਫਿਰ ਮੈਂ
ਨਹੀਂ, ਨਹੀਂ,
ਕੋਈ ਨਹੀਂ, ਬਹਿ ਜਾ, ਇੱਥੇ ਸੱਕ ਨਹੀਂ ਜਾਣਾ, ਦੱਸ।
ਚੰਗਾ ਪ੍ਰੀਤ ਭਾਬੀ, ਮੈਂ ਫਿਰ ਜਾਂਦੀ।
ਨਹੀਂ, ਬਹਿ ਜਾ ਦੀਦੀ, ਘੜੀ ਚਾਹ ਬਣਾਉਣੀ ਮੈਂ ਇੱਕ।
ਨਹੀਂ, ਚਾਹ ਹੋਰ ਪੀ ਜਾਂਦੇ।
ਪਤਾ ਕੀ ਗੱਲ ਵੀਰੇ, ਬੱਸ ਵੇਲੇ ਕੁਵੇਲੇ ਮਿਲਦੀ, ਮੈਨੂੰ ਟਾਈਮ ਨਾਲ ਜਾਣ ਦਾ।
ਦੀਦੀ, ਮਿੰਟਾਂ ਚ ਕੀ ਹੋ ਚੱਲਿਆ, ਆ ਜਾ, ਚਾਹ ਪਾਣੀ, ਮੂੰਗਫਲੀ ਮਾਫਲੀ ਨਹੀਂ ਖੜਨੀ, ਦੱਸ ਨਿਆਣੇ ਨੇ ਇਹਦੇ ਚੱਲ ਜਾਣਾ ਅੱਜ ਖਾਲੀ ਹੱਥ।
ਨਹੀਂ, ਕੋਈ ਨਹੀਂ, ਮੂੰਗਫਲੀ ਘਰੇ ਖਾਂਦੇ ਹੀ ਰਹਿੰਦੇ, ਮੂੰਗਫਲੀ ਮੈਂ ਕੀ ਕਰਨੀ ਆ।
ਬਹਿ ਜਾ, ਉਹ ਬਹਿ ਜਾ ਅੰਦਰ। ਉੱਥੇ ਬਹਿ ਜਾ। ਤੇ ਸੂਟ ਸੀ।
ਛੇਤੀ ਕਰਿਓ ਚੰਗਾ।
ਹਾਂ, ਹਾਂ, ਬਸ ਛੇਤੀ। ਨਿਆਣੇ ਕਿੱਥੇ? ਨਿਆਣੇ ਆਵਾਜ਼ ਮਾਰਨੀ ਸੀ।
ਫੇਰ ਹੀ ਆਵਾਜ਼ ਮਾਰਨੀ।
ਮੇਰੀ ਮੰਮੀ ਨੇ ਦਿੱਤਾ ਸੀ।
ਸਵਾ ਲੂਗੀ, ਸੋਹਣਾ ਗੱਲ ਹੈ, ਲਵਾ ਕੇ ਸਵਾ
ਇੰਨੇ ਪੈਸੇ ਦੀ ਕਿੱਥੋਂ ਆਉਣ?
ਹਾਂ, ਲਿਫਾਫਾ ਲਿਆ, ਲਿਫਾਫੇ ਚ ਪਾ ਕੇ ਦੇਵਾਂਗੇ।
ਵਿਖਾ ਤੇ ਲੈ, ਤੇ ਨੱਕ ਤੇ ਚੜ੍ਹਨ ਸੁਣੀ।
ਪੈਸੇ ਮੈਨੂੰ ਦੱਸ ਦੇ, ਮੈਂ ਤੈਨੂੰ ਦੇ ਦੂੰਗੀ, ਏਦਾਂ ਹੀ ਹੁਣ ਤੇ ਉਹ ਘਰੇ ਨਹੀਂ
ਉੱਥੇ ਤੇ ਮੈਡਮ ਨੂੰ ਬਿਠਾ ਕੇ ਤੇ ਉੱਥੇ ਤੇ ਮੇਰੇ ਪੈਸੇ।
ਕੋਈ ਨਹੀਂ ਗਾ, ਫਿਰ ਕਿਹੜੀ ਗੱਲ, ਆਪਣੇ ਪੈਸੇ ਕੱਢਣੇ ਆ। ਵਿੱਚ ਪਾ ਲਾ।
ਉੱਧਰ ਹੀ ਆ।
ਤੇ ਲਿਫਾਫਾ ਕਿੱਥੇ ਹੈਗਾ?
ਮੂੰਗਫਲੀ ਰੋੜੀਆਂ ਲੈ ਆਉਣੀਆਂ ਸੀ, ਉਹ ਆਪਣੀਆਂ ਇੰਨੀਆਂ ਪਈਆਂ, ਰਾਹ ਚ ਫਿਰ ਲੈਂਦੀ।
ਚੱਲ ਏਦਾਂ ਹੀ ਕਰਦੇ ਆ। ਲੈ ਦੱਸ, ਆਹ ਮੂੰਗਫਲੀ ਰਿਓੜੀਆਂ ਹੈਗੀਆਂ ਵਾ, ਇਹ ਨਾਲ ਦੇ ਦਿੰਦੀ ਹੈ। ਕਿੱਥੋਂ ਰਾਹ 'ਚ ਖਰੀਦਦੀ ਫਿਰੂਗੀ, ਹੁਣ ਉਹ ਵੀ ਨਹੀਂ ਘਰੇ ਹੈਗੇ, ਉਹ ਘਰੇ ਆਉਂਦੇ ਤੇ ਕੁਛ ਨਾ ਕੁਛ ਦਿੰਦੇ। ਦੱਸ ਅਸੀਂ ਕੀ ਦੇਈਏ, ਆਪੇ ਲੈ ਆਉਣਗੇ, ਉਹਨੂੰ ਫੋਨ ਕਰ ਦਿੰਦੇ ਆ। ਐਂ ਕਰ ਦੂੰਗੀ, ਆਹ ਸਾਰੀਆਂ ਇਹਨੂੰ ਦੇ ਦੇਣੀ, ਫੁੱਲੇ ਦੇ ਦੇਣੀ ਹੋਰ। ਆਹ ਦੇ ਦੇਣੀ। ਆਪੇ ਨਵੀਆਂ ਲੈ ਆਉਂਗੇ।
ਲੈ ਆਲੇ ਦੀਦੀ। ਆਹ 500 ਰੁਪਇਆ ਕੱਢ ਕੇ ਲਿਆਈ ਮੈਂ।
ਲਿਆ ਮੈਂ ਦਵਾਂ। ਲਿਫਾਫਾ ਦੇ। ਆਹ ਮੈਂ ਕਿਹਾ ਆਪਾਂ ਹੋਰ ਮੰਗਾ ਲਾਂਗੇ। ਮੈਂ ਦੇ ਦੇਣੀ।
ਕੁਛ ਨਹੀਂ ਦੀਦੀ, ਆ ਗਏ, ਆ ਗਏ, ਏਡੀ ਕਾਹਲੀ ਕਾਹਲੀ ਹੁਣ। ਪਹਿਲਾਂ। ਹਾਂਜੀ, ਨਵੀਂ ਲਿਆਂਦੀ ਤੇ ਕਾਫੀ ਟਾਈਮ ਹੋ ਗਿਆ ਲਿਆਂਦੀ ਨੂੰ।
ਮੈਨੂੰ ਆਈ ਨੂੰ ਵਾਹਵਾ ਚਿਰ ਹੋ ਗਿਆ।
ਹਾਂ, ਨਹੀਂ।
ਇਹ ਮੰਮੀ ਨੇ ਪੈਸੇ ਦਿੱਤੇ।
ਹੋ ਹੀ ਗਏ 2 ਸਾਲ ਇਹਨੂੰ ਤੇ ਲਿਆਂਦੀ ਨੂੰ। ਅੱਛਾ, ਆਹ ਦੀਦੀ ਸੂਟ ਸੋਹਣਾ, ਵੇਖ ਲਓ।
ਚੱਲ ਭਾਬੀ ਰਹਿਣ ਦਿੰਦੇ, ਮੈਂ ਕਿਹੜਾ ਲੈਣ ਕੁਛ।
ਨਹੀਂ, ਕੋਈ ਨਹੀਂ, ਆਹ ਮੈਂ ਤੇ ਇਹੋ ਆਨੀ ਆ, ਜਵਾਕ ਖਾ ਲੈਣਗੇ, ਫਿਰ ਤੈਨੂੰ ਖਾਧਾ ਕੱਖ ਨਹੀਂ।
ਵੀ ਆਉਂਦੀਆਂ ਜਾਂਦੀਆਂ ਰਿਹਾ ਕਰੋ, ਇੰਨੇ ਨਾਲ ਮੇਰਾ ਵੀ ਮੇਲ ਸਾਥ ਭਰਮ ਭਾਅ ਬਣਿਆ ਰਹਿੰਦਾ ਭਾਈ।
ਆਹ 500 ਰੁਪਏ ਹੀ, ਜੇ ਤੂੰ ਆਪਣੇ ਵੀਰ ਨੂੰ ਉਡੀਕ ਕੇ ਜਾਂਦੀ, ਫਿਰ ਤੈਨੂੰ ਹੋਰ ਦੇ ਦਿੰਦੀ, ਕੋਈ 2000 ਰੁਪਏ ਦਿੰਦੀ। ਹੁਣ ਤੂੰ ਕਾਹਲੀ ਪਈ ਹੈ, ਹੈਂ? ਤੇ ਆਹ ਵੇਖ ਲੈ, ਸੋਹਣੇ ਸਵਾ ਕੇ ਪਾਵੀਂ।
ਠੀਕ।
ਠੀਕ ਹੈ ਨਾ? ਲਿਆ, ਦੇ ਲਿਫਾਫਾ।
ਲਿਫਾਫਾ ਤਾਂ ਮੈਂ ਲੱਭ ਕੇ।
ਪਾ ਦਈਏ।
ਪਤਾ ਨਹੀਂ ਇੱਥੇ ਹੈਗਾ ਤੇ ਹੈ।
ਬਾਜੇ ਦੇ ਵੀ ਬੱਸ ਨਾ ਨਹੀਂ, ਕੋਈ ਨਹੀਂ, ਲੈ ਜਾ, ਨਿਆਣੇ ਖਾ ਲੈਣਗੇ, ਕੋਈ ਨਹੀਂ, ਕੀ ਆਖੇਂਗੀ।
ਰਹਿਣ ਦੇ ਭਾਬੀ, ਕੋਈ ਨਹੀਂ।
ਨਹੀਂ, ਰਾਹ ਚ ਵੀ ਫੜਨੀਆਂ ਹੀ ਆ। ਤੇ ਇੱਥੋਂ।
ਨਹੀਂ, ਨਹੀਂ, ਉਹ ਠੰਡਾ ਹੋ ਜਾਊਗਾ।
ਲਾਈਟ ਗਈ ਤੇ ਨਹੀਂ ਸਾਡੇ, ਹਨਾ?
ਚਲੇਗੀ।
ਚਲ ਕੋਈ ਨਹੀਂ।
ਚੱਲ ਆ ਜਾਓ ਬਾਹਰ ਹੀ ਉੱਥੇ। ਇਨਵਰਟਰ ਹੀ ਤੈਨੂੰ ਦੱਸਾਂ ਤਾਂ ਸਹੀ ਆ, ਜੋ ਗੱਡੀ ਦਾ ਪੰਗਾ ਜਿਹਾ ਲੈ ਲਿਆ, ਕੋਈ ਚੀਜ਼ ਨਹੀਂ ਲਈ ਜਾਂਦੀ, ਇਨਵਰਟਰ ਨਹੀਂ ਪਤਾ ਕਿੱਦਾਂ ਡਾਊਨ ਹੋਇਆ।
ਲੈ ਦੀਦੀ, ਬੜੀ ਝੱਟ ਮਾਰੀ ਤੁਸੀਂ, ਮੈਂ ਤਾਂ ਆਖਿਆ ਚੱਲ ਰਾਤ ਰਹਿ।
ਤੇਰਾ ਵੀ ਭਾਬੀ ਜੀ ਕਰਦਾ ਰਹਿਣ ਨੂੰ, ਤੈਨੂੰ ਪਤਾ ਸੁਭਾਅ ਬੜਾ ਗੰਦਾ, ਗੁੱਸੇ ਬੜੇ ਹੋਣ ਤੇ ਰਹਿਣਾ ਤਾਂ ਤੈਨੂੰ ਪਤਾ ਘਰ ਹੀ ਆ ਤੇ ਘਰ ਹੀ ਖਰਾਬ ਕਰ ਲਿਆ ਤੇ ਕਿੱਧਰ ਜਾਊਂਗੀ?
ਆਹੋ, ਇਹ ਵੀ ਗੱਲ ਹੈਗੀ।
ਹੁਣ ਤੈਨੂੰ 3-4 ਵਜੇ ਵਾਲੀ ਬੱਸ ਮਿਲਣੀ, ਛੇਤੀ ਰਵਾਨਾ ਕਰ ਹੁਣ।
ਨਿਆਣੇ ਫਿਰ ਬਾਹਰ ਖੇਡਣ
ਛੱਡ ਚੱਲੀ ਆ। ਐਡਾ ਤੱਕ ਤੇ ਫੋਨ ਇੱਥੇ ਰਹਿ ਚੱਲਿਆ ਤੁਹਾਡਾ ਫੋਨ।
ਹਾਂ, ਪੱਪਾ ਭਰ
ਨਿਆਣੇ ਆ ਵੀ ਨਿਆਣੇ ਵੇ ਕਿੱਧਰ ਤੁਰੇ ਫਿਰਦੇ।
ਆ ਜਾ ਪੁੱਤ, ਚੱਲੀਏ, ਤੇਰਾ ਪਾਪਾ ਦਾ ਫੋਨ ਆਇਆ ਵਾ।
ਵੇ ਦੂਜਾ ਕਿੱਥੇ ਆ?
ਕਰਨ ਡਿਆ ਵਾ ਵੀਰ।
ਗੇਟ ਤੋਂ ਬਾਹਰ ਆ।
ਚਲ ਆ ਜਾ
ਉਹ ਮੇਰੇ ਘਰ ਬੂਹੇ ਗਾੜੀ ਬੈਠਾ ਵਾ
ਇੰਨੀ ਛੇਤੀ ਚੱਲਣ ਲੱਗੇ ਆ।
ਪੁੱਤ, ਤੇਰੇ ਪਾਪਾ ਦਾ ਫੋਨ ਆਉਂਦਾ, ਤੈਨੂੰ ਪਤਾ ਸਗੋਂ ਗੁੱਸੇ ਹੋਣ ਡਿਆ ਨਾ, ਵਰੇ ਵਰੇ ਦੇ ਤੇਰੇ ਘਰੋਂ ਤੁਰ ਪਏ ਜੇ।
ਲੈ ਫੜ ਉਹ ਤੁਸੀਂ ਖਾਧਾ ਵੀ ਕੱਖ ਨਹੀਂ ਆ, ਘਰੇ ਜਾ ਕੇ ਖਾ ਲਿਓ ਮੂੰਗਫਲੀਆਂ ਰੋੜੀਆਂ। ਚੰਗਾ ਆ ਲੈ, ਚੰਗਾ ਫਿਰ ਜਾ, ਤੇਰੀ ਬੱਸ ਵੀ ਲੰਘ ਜਾਣੀ ਹੈ।
ਠੀਕ। ਚੰਗਾ ਭਾਬੀ, ਚੰਗਾ ਭਾਬੀ,
ਚੰਗਾ
ਚੰਗਾ ਚੰਗਾ।
ਆਇਆ ਕਰੋ।
ਆਵਾਂਗੇ, ਚੰਗਾ ਨਹੀਂ ਆਵਾਂਗੇ,
ਫੋਨ ਫਾਨ ਕਰ ਦਿਓ
ਚੰਗਾ ਸੱਚ, ਚੰਗਾ।
ਹੁਣ ਦਿਨ ਲੱਗਣ ਲੱਗ
ਅੱਪੜ ਕੇ।
ਚੰਗਾ ਜੀ।
ਪਿਆ।
ਫੋਨ ਫਾਨ ਕਰ ਦਿਓ ਅੱਪੜ ਕੇ, ਪਤਾ ਲੱਗ ਜੂਗਾ ਅੱਪੜ ਗਈ ਟਾਈਮ ਨਾਲ ਹੀ।
ਚੰਗਾ ਆਵਾਂਗੇ।
ਠੀਕ, ਆਇਆ ਕਰੋ, ਤੁਸੀਂ ਵੀ ਆਇਆ ਕਰੋ।
ਹਾਂ ਨਹੀਂ ਨਹੀਂ ਆਉਣਾ ਕਿਉਂ ਨਹੀਂ ਆ, ਦਿਨ ਲੱਗਣ ਲੱਗ ਪਏ ਆ। ਆਪ ਕਰਦੀ ਲੋਹੜੀ ਤੇ ਇਸ ਤਰ੍ਹਾਂ ਸਾਨੂੰ 2 ਦਿਨ ਡੀਕਦੀ, ਤੁਹਾਡੇ ਸਾਹਮਣੇ ਇੰਨੀਆਂ ਧੁੰਦਾਂ ਪੈਂਦੀਆਂ ਸੀ, ਆਣ ਵੜੀ ਇੱਕ ਦੂਜੇ ਕੁ ਦਿਨ ਆਉਣ ਲੱਗ ਪਈ। ਤੇ ਹੁਣ ਫਿਰ ਇਸ ਤਰ੍ਹਾਂ ਹੁਣ ਸਾਨੂੰ ਜਦੋਂ ਆਵੇ ਉਦੋਂ ਨੱਕ ਮੂੰਹ ਲਾਉਣਾ ਪੈਂਦਾ।
ਉਹ ਤੇ ਚੱਲ ਡੀਕਦੀ ਇਹ ਵੀ ਇੱਕ ਦੋ ਦਿਨ ਡੀਕਦੀ ਚੱਲ।
ਅਸੀਂ ਜਾਂਦੇ ਹੀ ਕਿਤੇ ਕਮਲੇ ਥੋੜੀ ਆ।
ਮਾਘੀ ਵਾਲੇ ਦਿਨ ਹੀ ਚੱਲ ਚੱਲ ਜਾਂਦੇ।
ਲੈ ਆਂਟੀ, ਜਦੋਂ ਦੀ ਗੱਡੀ ਲਈ ਅਸੀਂ ਦੋ ਵਾਰੀ ਹੋ ਆਏ ਸੁੱਖ ਨਾਲ, ਹੋਰ ਕਿੰਨੀ ਕੁ ਵਾਰੀ ਤੱਤੇ ਬਾਹਰ ਬੰਦਾ ਉੱਥੇ ਥੋੜੀ ਬੈਠਾ ਰਹਿੰਦਾ, ਚੰਗਾ ਲੱਗਦਾ, ਤੁਹਾਨੂੰ ਵੀ ਪਤਾ ਹੀ ਆ ਫਿਰ।
ਹੂੰ। ਮੰਗਦੀ ਤੇ ਨਹੀਂ ਮੂੰਹ, ਫਿਰ ਸਾਨੂੰ ਤਾਂ ਸ਼ਰਮੋ ਸ਼ਰਮੀ ਦੇਣੇ ਪੈਂਦੇ। ਹੁਣ ਇਹਨੇ ਉਹਨੂੰ ਸੂਟ ਲਿਆਂਦਾ ਸੀ ਇੰਨੀਆਂ ਰੀਝਾਂ ਨਾਲ, ਉਹਦੀ ਮੰਮੀ ਨੇ ਦਿੱਤਾ, ਹੁਣ ਉਹਨੂੰ ਪੈਰ ਤੇ ਉਹ ਲਾਉਣਾ ਕਿਉਂ ਤੇ ਐਡੀ ਦੂਰੋਂ ਆਈ ਆ, 2 ਘੰਟੇ ਨਹੀਂ ਸਾਰੀ ਬੈਠੀ।
ਉਹ ਤਾਂ ਨੱਕ ਨਮੂਜ ਲਾਉਣਾ ਹੀ ਪੈਂਦਾ। ਨੱਕ ਨਮੂਜ ਤੇ ਚਲੋ ਭਰਜਾਈਆਂ ਨੂੰ ਲਾਉਣਾ ਹੀ ਪੈਂਦਾ।
ਤੇ ਜੇ ਤੂੰ ਆਉਣਾ ਹੀ ਸੀ ਤੇ ਤੂੰ ਘਰ ਦੇ ਸਲਾਹ ਨਾਲ, ਨਾਲੇ ਅੱਜ ਦੇ ਦਿਨ ਤੇ 100 ਚੀਜ਼ਾਂ ਤੇ ਸਾਸੇ ਤੋਂ ਲੰਗੇ ਵਾ ਤੁਰਿਆ ਨਹੀਂ ਜਾਂਦਾ।
ਮੈਂ ਤੇ ਅੱਗੇ ਕਿਹਾ ਸੀ, ਮੈਂ ਕਿਹਾ ਤੂੰ ਕਮਲੀਏ, ਤੂੰ ਨਹੀਂ ਅੱਜ ਆਉਣਾ, ਅੱਜ ਲੋਹੜੀ ਹੈ।
ਆਹੋ, ਦਿਨ ਲੰਘਾ ਕੇ ਤੇ
ਤੇ ਦੀਦੀ ਹੁਣ
ਆਂਦੀ
ਫੇਰ ਆ ਜਾਂਦੀ।
ਆਂਟੀ ਹੁਣ ਕਾਹਦੀ ਲੋਹੜੀ? ਓਡੇ ਦੇ ਜਵਾਕ ਹੋਏ ਇਹਦੇ ਹੈਂ। ਲੋਹੜੀ ਤੇ ਹੁੰਦੀ ਨਿੱਕੇ ਨਿੱਕੇ ਨਿਆਣਿਆਂ ਦੀ, ਐਡੇ ਐਡੇ ਨਿਆਣਿਆਂ ਦੀ ਕਾਹਦੀ ਲੋਹੜੀ? ਬਸ ਕਿ ਹੁਣ ਸਾਰੀ ਉਮਰ ਲੋਹੜੀਆਂ ਹੀ ਦੇਈ ਜਾਣੀਆਂ ਦੱਸ ਇਹਨੂੰ।
ਚੱਲ ਆਪਾਂ ਵੀ ਕਰੀਏ ਕਿ ਆਪਾਂ ਗੱਲਾਂ ਹੀ ਕਰੀ ਜਾਣੀਆਂ ਵਾ।
ਚੱਲ ਕੰਮ ਕਰੀਏ।
ਬਹੁ ਆਂਟੀ, ਚਾਹ ਬਣਾਵਾਂ ਕਿ ਦੁੱਧ ਪਾ ਦਾਂ?
ਨਹੀਂ, ਮੈਨੂੰ ਦੁੱਧ ਪਾ ਕੇ ਦੇ, ਮੈਂ ਜਾਵਾਂ ਹੁਣ।
ਚੱਲ ਫਿਰ ਮੈਂ ਪਾ ਦਾਂ, ਨਾਲੇ ਮੈਂ ਉਹਨਾਂ ਦੀ ਨਾ ਕਮਲੀ ਫੜਾਵਾਂ, ਉਧਰੇ ਆਉਣਾ ਨਾ ਤੁਸੀਂ।
ਆਹ ਫੜ ਕੁੜੀ ਦੀ ਟੋਪੀ ਵੀ ਸਾਂਭ ਲਓ।
ਚੱਲ ਕਰੀਏ ਆਪਾਂ ਤੇ ਕੰਮ।